ਹਾਂਜੀ, ਆਪਣਾ ਸੇਵ ਹਿਊਮੈਨਟੀ ਫਾਊਂਡੇਸ਼ਨ ਵੱਲੋਂ SHF charitable ਆਪਣਾ ਫਿਜ਼ੀਓਥੈਰੇਪੀ ਸੈਂਟਰ ਇੱਥੇ ਚੱਲ ਰਿਹਾ ਪਿਛਲੇ ਲੰਮੇ ਸਮੇਂ ਤੋਂ, ਤੇ ਉਹਦੇ ਤਹਿਤ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੀ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਹੁੰਦਿਆਂ ਅਸੀਂ 3 ਦਿਨ ਦਾ ਇੱਥੇ ਫ੍ਰੀ ਫਿਜ਼ੀਓਥੈਰੇਪੀ ਕੈਂਪ ਲਗਾਇਆ ਸੀਗਾ। ਤੇ ਅੱਜ 20, 21 ਤੇ 22 ਨਵੰਬਰ, ਅੱਜ 22 ਨਵੰਬਰ ਲਾਸਟ ਸਾਡਾ ਦਿਨ ਸੀਗਾ। ਤੇ ਅੱਜ ਸਾਡੇ ਕੋਲੇ ਵਿਸ਼ੇਸ਼ ਤੌਰ ਤੇ ਸਰਦਾਰ ਗੁਰਤੇਜ ਸਿੰਘ ਖੋਸਾ, ਚੇਅਰਮੈਨ ਜ਼ਿਲ੍ਹਾ ਯੋਜਨਾ ਕਮੇਟੀ, ਉਹ ਸਾਡੇ ਕੋਲੇ ਪਹੁੰਚੇ ਆ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਸੰਗਤ ਵੱਲੋਂ ਵੀ ਸਾਨੂੰ ਬਹੁਤ ਸੋਹਣਾ ਰਿਸਪੌਂਸ ਆਇਆ। ਸਾਡੇ ਕੋਲੇ 3 ਦਿਨਾਂ ਦੇ ਦੌਰਾਨ ਲਗਭਗ 175-200 ਦੇ ਨੇੜੇ ਤੇੜੇ ਮਰੀਜ਼ ਆ ਜਿਹੜਾ ਉਹ ਇੱਥੇ ਆਪਣੀ ਸੇਵਾਵਾਂ ਲੈ ਕੇ ਗਿਆ ਜੀ।
ਕਿਹੜੀ ਕਿਹੜੀ ਪ੍ਰੋਬਲਮਸ ਜਿਹੜੀ ਆਈ ਸੀ ਮਰੀਜ਼ਾਂ ਨੂੰ ਜਿਹੜੀ ਤੁਹਾਡੇ ਕੋਲ ਇੱਥੇ ਪਹੁੰਚੇ ਆ?
ਦੇਖੋ ਜੀ, ਅੱਜ ਕੱਲ੍ਹ ਮਤਲਬ ਆਪਣੀ ਲਾਈਫ ਆ ਜਿਹੜੀ ਉਹ ਇਸ ਤਰ੍ਹਾਂ ਦੀ ਹੋ ਗਈ ਆ ਵੀ ਕੁਛ ਜਿਹੜੀਆਂ ਪ੍ਰੋਬਲਮਸ ਨੇ ਉਹ ਲਗਭਗ ਹਰ ਬੰਦੇ ਨੂੰ ਹੀ ਆ। ਮੋਢੇ ਗੋਡੇ ਦਾ ਦੁਖਣਾ ਹਰ ਇੱਕ ਮਨੁੱਖ ਨੂੰ ਹੀ ਆ। ਇਸੇ ਤਰ੍ਹਾਂ ਨਾਲ ਧੌਣ ਦੀ ਪ੍ਰੋਬਲਮ ਆ ਜਾਂਦੀ, ਸਰਵਾਈਕਲ ਦੀ, ਮੋਬਾਈਲ ਜ਼ਿਆਦਾ ਆਪਾਂ ਅੱਜ ਕੱਲ੍ਹ ਯੂਜ਼ ਕਰਦੇ ਹਾਂ। ਕੁਛ ਆਪਣਾ ਬੈਠਣ ਉੱਠਣਾ ਕਈ ਵਾਰੀ ਉਹੋ ਜਿਹਾ ਹੁੰਦਾ ਹੈਗਾ ਕਿ ਆਪਾਂ ਨੂੰ ਇਹੋ ਜਿਹੀਆਂ ਜਿਹੜੀਆਂ ਸਰੀਰ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਪ੍ਰੋਬਲਮਸ ਆਉਂਦੀਆਂ ਹੀ ਆਉਂਦੀਆਂ ਹੈਗੀਆਂ। ਸੋ ਉਸ ਨਾਲ ਸੰਬੰਧਿਤ ਸਾਡੇ ਕੋਲੇ ਮਰੀਜ਼ ਆ ਜਿਹੜੇ ਉਹ ਆਉਂਦੇ ਰਹਿੰਦੇ ਆ। ਕੁਛ ਜਿਵੇਂ ਕੁਛ ਬਚਪਨ ਦੇ ਸਮੇਂ ਦੇ ਕਈ ਬੱਚਿਆਂ ਨੂੰ ਪ੍ਰੋਬਲਮਸ ਆ ਜਾਂਦੀਆਂ ਹੈਗੀਆਂ, ਉਹਨਾਂ ਦਾ ਇਲਾਜ ਵੀ ਆ ਜਿਹੜਾ ਉਹ ਸਾਡੇ ਇੱਥੇ ਸਾਡੇ ਫਿਜ਼ੀਓਥੈਰੇਪਿਸਟ ਨੇ ਡਾਕਟਰ ਲਵਪ੍ਰੀਤ ਸਿੰਘ, ਉਹ ਇੱਥੇ ਕਰਦੇ ਹੈਗੇ ਆ। ਮਤਲਬ ਹਰ ਇੱਕ ਤਰ੍ਹਾਂ ਦੀ ਸਮੱਸਿਆ ਦਾ ਅਸੀਂ ਇਲਾਜ ਆ ਜਿਹੜਾ ਉਹ ਇੱਥੇ ਫਿਜ਼ੀਓਥੈਰੇਪੀ ਨਾਲ ਜਿਹੜੀ ਠੀਕ ਹੋ ਸਕਦੀ ਆ, ਉਹ ਅਸੀਂ ਇੱਥੇ ਇਲਾਜ ਕਰਦੇ ਹਾਂ। ਭਾਵੇਂ ਕੋਈ ਅਧਰੰਗ ਵਾਲਾ ਹੋਵੇ, ਭਾਵੇਂ ਕੋਈ ਬਚਪਨ ਤੋਂ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਬੱਚੇ ਹੁੰਦੇ ਆ ਜਿਹੜੇ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਉਹ ਬੱਚੇ ਹੋਣ, ਚਾਹੇ ਕੋਈ ਜਿਹੜੀਆਂ ਆਮ ਆਪਣੀ ਆਮ ਜੀਵਨ ਦੇ ਵਿੱਚ ਆਪਣੇ, ਕਿਉਂਕਿ ਆਪਣਾ ਜਿਹੜਾ ਖੜ੍ਹਨ ਉੱਠਣ ਬੈਠਣ ਦੇ ਢੰਗ ਆ ਜਿਹੜੇ ਉਹ ਵਿਗੜ ਰਹੇ ਹੈਗੇ ਆ, ਉਹਦੇ ਕਰਕੇ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਉਹਦਾ ਇਲਾਜ ਆ ਜਿਹੜਾ ਉਹ ਇੱਥੇ ਹੁੰਦਾ। ਤੇ ਇਹ ਕੈਂਪ ਸੀ 3 ਦਿਨ ਦਾ, ਇਹ ਬਿਲਕੁਲ ਫ੍ਰੀ ਸੀਗਾ। ਉਸ ਤੋਂ ਬਿਨਾਂ ਅਸੀਂ ਬਹੁਤ ਹੀ ਘੱਟ ਰੇਟ ਇੱਥੇ ਰੱਖਿਆ ਹੋਇਆ, ਸਿਰਫ 50 ਰੁਪਈਏ ਅਸੀਂ ਸਿਟਿੰਗ ਦੇ ਲੈਂਦੇ ਹੈਗੇ ਹਾਂ, ਜਿਹੜਾ ਕਿ ਆਮ ਰੇਟ ਆ ਜਿਹੜਾ 100 ਰੁਪਏ ਤੋਂ ਘੱਟ ਹੈ ਨਹੀਂਗਾ। ਉਹ 100-150 ਰੁਪਇਆ ਮਤਲਬ ਜਿਹੜਾ ਹੈਗਾ 200 ਤੱਕ ਆਮ ਲੈ ਰਹੇ ਹੈਗੇ ਆ। ਪਰ ਇਸ ਚੈਰੀਟੇਬਲ ਫਿਜ਼ੀਓਥੈਰੇਪੀ ਸੈਂਟਰ ਹੋਣ ਕਰਕੇ ਅਸੀਂ ਇੱਥੇ ਇੱਕ ਸਿਟਿੰਗ ਦਾ ਸਿਰਫ 50 ਰੁਪਏ ਅਸੀਂ ਇੱਥੇ ਲੈਂਦੇ ਹੈਗੇ ਹਾਂ। ਤੇ ਸਾਡੇ ਕੋਲੇ ਪਿਛਲੇ ਮਈ ਤੋਂ ਇਹ ਸਾਡਾ ਸੈਂਟਰ ਹੈ ਜਿਹੜਾ ਚੱਲ ਰਿਹਾ ਲਗਾਤਾਰ, ਔਰ ਸਾਨੂੰ ਸੰਗਤ ਆ ਜਿਹੜੀ ਉਹ ਮਰੀਜ਼ ਆ ਜਿਹੜੀ ਉਹਨਾਂ ਨੂੰ ਫਾਇਦਾ ਹੋ ਰਿਹਾ ਹੈ।
ਕੋਈ ਮੈਸੇਜ ਹੁਣ ਕੋਈ ਜੀ ਫਿਰ ਵੀ ਆਉਣ ਵਾਲੇ ਸਮੇਂ 'ਚ ਕਿਸੇ ਮਰੀਜ਼ ਨੂੰ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ?
ਹਾਂਜੀ, ਪਹਿਲੀ ਗੱਲ ਤਾਂ
ਕਿੰਨੇ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਹਾਡਾ ਇਹ ਫਿਜ਼ੀਓਥੈਰੇਪੀ ਜਿਹੜਾ ਖੁੱਲ੍ਹਦਾ, ਕਿੰਨੇ ਵਜੇ ਤੱਕ ਪਹੁੰਚ ਸਕਦੇ ਆ?
ਹਾਂਜੀ, ਇਹ ਜਿਹੜਾ ਸਾਡਾ ਫਿਜ਼ੀਓਥੈਰੇਪੀ ਸੈਂਟਰ ਹੈਗਾ ਇਹ ਸੁਬਾਹ 9 ਵਜੇ ਤੋਂ ਲੈ ਕੇ ਰਾਤ ਨੂੰ 7 ਵਜੇ ਤੱਕ ਸ਼ਾਮ ਨੂੰ ਜਿਹੜਾ ਹੈਗਾ ਇਹ ਖੁੱਲ੍ਹਾ ਰਹਿੰਦਾ ਹੈਗਾ ਸਰਦੀਆਂ ਦੇ ਵਿੱਚ। ਗਰਮੀਆਂ ਦੇ ਵਿੱਚ ਇਹ 8 ਵਜੇ ਤੱਕ ਹੁੰਦਾ ਹੈਗਾ। ਹੁਣ ਅਸੀਂ ਘੰਟਾ ਪਹਿਲਾਂ ਚਲੇ ਜਾਂਦੇ ਨੇ ਔਰ ਹਰ ਰੋਜ਼ ਖੁੱਲ੍ਹਦਾ ਹੈਗਾ। ਐਤਵਾਰ ਨੂੰ ਅਸੀਂ ਛੁੱਟੀ ਕਰਦੇ ਹਾਂ। 6 ਦਿਨ ਇਹ ਸਾਡਾ ਸੈਂਟਰ ਜਿਹੜਾ ਖੁੱਲ੍ਹਾ ਰਹਿੰਦਾ। ਸਾਡੇ ਕੋਲ 2 ਡਾਕਟਰ ਸਾਹਿਬਾਨ ਅਤੇ ਇੱਕ ਨਾਲ ਸਹਾਇਕ ਆ ਜਿਹੜੇ ਇੱਥੇ ਉਹ ਸੇਵਾਵਾਂ ਦੇ ਰਹੇ।
ਗੁਰੂ ਤੇਗ ਬਹਾਦਰ ਦੇ ਜਿਹੜਾ ਸ਼ਹੀਦੀ ਦਿਵਸ 'ਤੇ ਇਹਨਾਂ ਨੇ ਜਿਹੜਾ 3 ਦਿਨ ਦਾ ਕੈਂਪ ਰੱਖਿਆ ਸੀਗਾ, ਤੇ ਅਸੀਂ ਵੀ ਇਸ ਕੈਂਪ ਦੇ ਵਿੱਚ ਆਏ ਆਪਣੇ ਟਰੀਟਮੈਂਟ ਲਈ, ਕਿਉਂਕਿ ਮੇਰੀ ਵੀ ਨੀ ਪ੍ਰੋਬਲਮ ਸੀ, ਬੈਕ ਪ੍ਰੋਬਲਮ ਸੀ। ਇਹਨਾਂ ਨੇ ਬਹੁਤ ਵਧੀਆ ਜਿਹੜੀ ਹੈਗੀ ਹੈ ਸਾਨੂੰ ਥੈਰੇਪੀ ਕੀਤੀ ਹੈਗੀ ਹੈ। ਜੋ ਆਮ ਥੈਰੇਪੀ ਹੈਗੀ ਉਹ 150 200 ਰੁਪਏ ਤੱਕ ਦੀ ਹੈ, ਬਟ ਇਹ ਫ੍ਰੀ ਆਫ ਕੋਸਟ ਸੀ। ਵੈਸੇ ਵੀ ਇਹਨਾਂ ਦੇ ਰੇਟ ਬਹੁਤ ਜੈਨੂਅਨ ਨੇ, 50 ਰੁਪੀ ਰੱਖੇ ਹੋਏ ਆ।
ਆਮ ਘਰਾਂ ਦੇ ਵਿੱਚ ਇਹ ਚੀਜ਼ਾਂ ਸਾਡੇ ਤੋਂ ਨਹੀਂ ਹੁੰਦੀਆਂ, ਜਿਵੇਂ ਐਕਸਰਸਾਈਜ਼ ਮੈਨੂੰ ਖੁਦ ਵੀ ਪਤਾ, ਬਟ ਮੈਥੋਂ ਨਹੀਂ ਹੁੰਦੀਆਂ, ਜਿਵੇਂ ਇੱਥੇ ਹੋ ਜਾਂਦੀਆਂ ਨੇ, ਤਾਂ ਮੈਨੂੰ ਕਾਫੀ ਇਹਦੇ ਰਿਲੀਫ ਮਿਲਿਆ ਹੈਗਾ। ਮੈਂ ਹੁਣ ਕੰਟੀਨਿਊ ਰੱਖੂੰਗੀ ਆਪਣੀ ਜਿਹੜੀ ਥੈਰੇਪੀ। ਬਾਕੀ ਜਿਹੜੀ ਸੰਸਥਾ ਬਹੁਤ ਵਧੀਆ, ਇਹ ਕਾਫੀ ਜਿਹੜੇ ਵਿਚਾਰੇ ਬਹੁਤ ਹੀ ਗਰੀਬ ਹੈ, ਜਿਹੜੇ ਬਿਲਕੁਲ ਵੀ ਬੇਸਹਾਰਾ ਨੇ, ਉਹਨਾਂ ਦੇ ਬਾਂਹ ਫੜਦੀ ਆ, ਉਹਨਾਂ ਨੂੰ ਵਧੀਆ ਮਤਲਬ ਕਿ ਸਾਥ ਦਿੰਦੀ ਉਹਨਾਂ ਦਾ ਇਹ ਹਰ ਪੱਖੋਂ ਉਹਨਾਂ ਦੀ ਮਦਦ ਕਰਦੀ ਹੈਗੀ ਆ। ਇਸ ਕਰਕੇ ਮੈਨੂੰ ਇਹ ਬਹੁਤ ਵਧੀਆ ਲੱਗਿਆ ਵੀ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਨੇ ਜਿਹੜਾ ਇਹਨਾਂ ਨੇ ਕਰ ਰਹੇ ਨੇ, ਬਹੁਤ ਅੱਛਾ ਕਰ ਰਹੇ ਨੇ। ਹਾਂਜੀ, ਕਾਫੀ ਰਿਲੀਫ ਮਿਲਿਆ ਵੀਰ ਜੀ ਮੈਨੂੰ, ਬਹੁਤ ਜ਼ਿਆਦਾ ਪ੍ਰੋਬਲਮ ਸੀ, ਬਹੁਤ ਦਿੱਕਤ ਸੀ।
ਜੇ ਕਿਸੇ ਮਰੀਜ਼ ਨੂੰ ਪ੍ਰੋਬਲਮ ਆਉਂਦੀ ਹੈ, ਉਹਨਾਂ ਨੂੰ ਤੁਹਾਡੇ ਵੱਲੋਂ ਕੋਈ ਮੈਸੇਜ ਵੀ ਕਿਵੇਂ ਪਹੁੰਚਣ, ਇੱਥੇ ਪਹੁੰਚਣ?
ਹਾਂਜੀ ਵੀਰ ਜੀ, ਵੈਸੇ ਮੈਂ ਕਾਫੀ ਕਨਵੇ ਕੀਤਾ, ਮੇਰੇ ਨਾਲ ਆਏ ਨੇ ਦੋ ਤਿੰਨ ਹੋਰ ਵੀ ਮਰੀਜ਼ ਆਏ ਨੇ, ਬਟ ਮੈਂ ਆਪਾਂ ਹੁਣ ਵੀ ਅੱਗੇ ਹੋਰ ਵੀ ਮੈਂ ਕਰੂੰਗੀ ਕਿ ਰਿਕਮੈਂਡ ਕਰਾਂਗੀ ਕਾਫੀ ਵੀ ਜਾਣੀ ਇੱਥੇ ਤੁਸੀਂ ਜਾ ਸਕਦੇ ਆ, ਆਪਣਾ ਫ੍ਰੀ ਆਫ ਕੋਸਟ ਵਾਂਗੂ ਹੀ ਆ, 50 ਰੁਪੀ, ਕੋਈ ਜ਼ਿਆਦਾ ਨਹੀਂ ਆ, ਅਤੇ ਉਹ ਆਪਣਾ ਇੱਥੇ ਟਰੀਟਮੈਂਟ ਕਰਵਾ ਸਕਦੇ ਨੇ।
ਇੱਕ ਤੈਨੂੰ ਹੋਰ ਭੈਣ ਜੀ ਕਿਵੇਂ ਲੱਗਿਆ, ਕਿਉਂਕਿ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਨਾਲ ਹੀ ਖੜਦੀ ਹੈ ਜਿਹੜੇ ਆਮ ਲੋਕਾਂ ਦੀ, ਜਿਹੜੇ ਗਰੀਬ, ਜਿਹੜੇ ਲੋੜਵੰਦ ਲੋਕ ਆ, ਉਹਨਾਂ ਦੀ ਮਦਦ ਕਰਦੇ ਆ। ਅੱਜ ਫਰੀਦਕੋਟ ਦੇ ਚੇਅਰਮੈਨ ਇਹਨਾਂ ਦੀ ਮਦਦ ਵਾਸਤੇ ਪਹੁੰਚੇ।
ਮੈਂ ਬਹੁਤ ਇਸ ਗੱਲ ਨੂੰ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਜਿਹੜੇ ਵੀਰ ਜੀ ਗੁਰਤੇਜ ਸਿੰਘ ਖੋਸਾ ਚੇਅਰਮੈਨ ਆਫ ਯੋਜਨਾ ਬੋਰਡ ਦੇ ਇੱਥੇ ਪਹੁੰਚੇ ਨੇ, ਅਤੇ ਇਹਨਾਂ ਦਾ ਵੀ ਬਹੁਤ ਵਧੀਆ ਜਿਹੜਾ ਇੱਥੇ ਇਹਨਾਂ ਨੇ ਆਣ ਕੇ ਇਹਨਾਂ ਨੂੰ ਇੰਨਾ ਐਪਰੀਸ਼ੀਏਟ ਕੀਤਾ ਇਸ ਚੀਜ਼ ਨੂੰ, ਮਤਲਬ ਕਿ ਬਹੁਤ ਅੱਛਾ ਲੱਗਿਆ ਜੀ। ਹਾਂਜੀ ਹਾਂ।
ਖੋਸਾ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਫਿਜ਼ੀਓਥੈਰੇਪੀ ਕੈਂਪ?
ਰੋਮਾਣਾ ਸਾਹਿਬ, ਗੱਲ ਇਹ ਆ ਕਿ ਸਾਡੇ ਸ਼ਹਿਰ ਦੇ ਵਿੱਚ ਕਾਫੀ ਐਸੀਆਂ ਸੰਸਥਾਵਾਂ ਜੋ ਲੋਕਾਂ ਦੇ ਲਈ ਲੋਕ ਭਲਾਈ ਦੇ ਕੰਮ ਕਰਦੀਆਂ। ਉੱਦਾਂ ਹੀ ਇੱਕ ਇਹ ਸਾਡੇ ਵੀਰ ਜੀ ਹੁਣੀ, ਜਸਪ੍ਰੀਤ ਹੁਣੀ, ਬਾਈ ਸ਼ਿਵਜੀਤ ਜੀ ਹੁਣੀ, ਇਹ ਹਰ ਆਪਦਾ ਯੋਗਦਾਨ ਪਾਉਂਦੇ ਆ। ਕੋਈ ਵੀ ਤਿਉਹਾਰ ਹੋਵੇ, ਕੋਈ ਵੀ ਸ਼ਹੀਦੀ ਪੁਰਬ ਚੱਲਦੇ ਹੋਣ, ਜਿੱਦਾਂ ਕਿ ਹੁਣ ਇਹਨਾਂ ਨੇ ਦੱਸਿਆ ਕਿ ਗੁਰੂ ਤੇਗ ਬਹਾਦਰ ਜੀ ਦੇ 350 ਸ਼ਹੀਦੀ ਪੁਰਬ 'ਤੇ ਪੰਜਾਬ ਸਰਕਾਰ ਵੱਲੋਂ ਅਨੇਕ ਉਪਰਾਲੇ ਕੀਤੇ ਗਏ ਆ ਨਗਰ ਕੀਰਤਨਾਂ ਦੇ ਰੂਪ ਵਿੱਚ। ਉਹਦੇ ਹੀ ਇੱਕ ਲੜੀ ਦੇ ਤਹਿਤ ਇਹਨਾਂ ਨੇ ਲੋਕਾਂ ਦੀ ਸੇਵਾ ਲਈ ਜਿਹੜੀ ਇਹਨਾਂ ਦੀ ਹੈਗੀ ਹੈ ਸੇਵ ਹਿਊਮੈਨਟੀ ਫਾਊਂਡੇਸ਼ਨ, ਜਿਹੜੇ ਕਾਫੀ ਸਮੇਂ ਸਮੇਂ ਤੋਂ ਲੋਕ ਭਲਾਈ ਦੇ ਕੰਮ ਕਰ ਰਹੇ ਆ। ਇਹਨਾਂ ਨੇ ਇੱਕ ਫਿਜ਼ੀਓਥੈਰੇਪੀ ਸੈਂਟਰ ਇੱਥੇ ਖੋਲ੍ਹ ਰੱਖਿਆ, ਉਹਦੇ ਉੱਤੇ ਕੈਂਪ ਲਾ ਰੱਖੇ ਆ। ਮਤਲਬ ਬਹੁਤ ਹੀ ਘੱਟ ਅਤੇ ਵਾਜਬ ਜਿਹੇ ਰੇਟਾਂ 'ਤੇ ਲੋਕਾਂ ਨੂੰ ਸਹੂਲਤ ਦੇ ਰਹੇ ਆ, ਕਿਉਂਕਿ ਅੱਜ ਕੱਲ੍ਹ ਸਾਡੀ ਲਾਈਫ ਵੀ ਇੱਦਾਂ ਦੀ ਹੋ ਗਈ ਆ ਕਿ ਫੋਨਾਂ ਨੇ ਜਾਂ ਹੋਰ ਮਸ਼ੀਨਰੀ ਨੇ ਸਾਡੇ ਸਰੀਰ ਦੇ ਮਤਲਬ ਲੋਕਾਂ ਨੂੰ ਜ਼ਿਆਦਾਤਰ ਸਰਵਾਈਕਲ ਦੀ ਪ੍ਰੋਬਲਮ ਆ, ਬੈਕ ਪੇਨ ਦੀਆਂ ਪ੍ਰੋਬਲਮ ਆ, ਉੱਦਾਂ ਦੇ ਪੇਸ਼ੈਂਟ ਕਾਫੀ ਆ ਰਹੇ ਆ ਇੱਥੇ ਅਤੇ ਲੋਕ ਆਪਦਾ ਵਧੀਆ ਇਲਾਜ ਫਰੀ ਵਾਂਗੂ ਕਰਾ ਰਹੇ ਆ ਇਹਨਾਂ ਤੋਂ। ਸੋ ਵਧੀਆ ਸ਼ਹਿਰ ਲਈ, ਲੋਕਾਂ ਲਈ ਵਧੀਆ ਸਹੂਲਤ ਦੇ ਰਹੇ। ਮੈਂ ਧੰਨਵਾਦ ਕਰਦਾ ਇਹਨਾਂ ਦਾ ਕਿ ਇੱਦਾਂ ਦੇ ਲੋਕ ਭਲਾਈ ਦੇ ਕੰਮ ਸਾਨੂੰ ਕਰਦੇ ਰਹਿਣਾ ਚਾਹੀਦੇ ਆ, ਸੋ ਤਾਂ ਜੋ ਸਾਡੇ ਲੋਕਾਂ ਦੇ ਵਿੱਚ ਵੀ ਲੋਕ ਭਲਾਈ ਦੀ ਜਗਿਆਸਾ ਜਾਗੇ ਅਤੇ ਸਾਡੇ ਸ਼ਹਿਰ ਵਾਲਿਆਂ ਨੂੰ, ਇੱਕ ਗਰੀਬ ਬੰਦਿਆਂ ਨੂੰ ਜਾਂ ਜਿਹੜੇ ਘੱਟ ਕਮਾਈ ਵਾਲੇ ਬੰਦੇ, ਉਹਨਾਂ ਨੂੰ ਇਹ ਚੀਜ਼ਾਂ ਦੀ ਸਹੂਲਤ ਸਸਤੇ 'ਚ ਮਿਲ ਜਾਏ।